ਇਹ ਦੁਬਾਰਾ ਇਨਸਾਨ ਦੇ ਵਾਅਦੇ ਫਤਿਹ ਯਾਤਰਾ ਕਰਨ ਜਾ ਰਹੀ ਹੈ ਇਸ ਕਾਰਨ ਉਹਦਾ ਸਾਹ ਪਹਿਲਾ ਸੰਗਠਨ ਚ ਪਤਾ ਹੈ ਕਿ ਲੋਕਾਂ ਦਾ ਸਮਝ ਨਹੀਂ ਆ ਪਹਿਲਾ ਤਾਂ ਮੈਂ ਧੰਨਵਾਦ ਕਰਦੀ ਹਾਂ ਪ੍ਰੈਸ ਮੀਡੀਆ ਦਾ ਕਿ ਜਿਹੜੇ ਅੱਜ ਜਿਹੜਾ ਇਨਸਾਫ ਕੋਈ ਦਿੱਤਾ ਗਿਆ ਹੈ ਉਹਨਾਂ ਵੱਲੋਂ ਜਿਹੜਾ ਕੁੜੀਆਂ ਛੇੜਨ ਵਾਲਾ ਕਹਿ દਈਏ ਜਾਂ ਕੁੜੀਆਂ ਨਾਲ ਧੱਕੇ ਕਰਨ ਵਾਲਾ ਕਹਿ ਦਈਏ ਜਾਂ ਅਸੀਂ ਸਮਾਜ ਦੀਆਂ ਕੀਆਂ ਨਾਲ ਗਲਤ ਕਰਨ ਵਾਲਾ ਕਹਿ ਦਈਏ ਉਸ ਨੂੰ ਜਿਹੜਾ ਬਚਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਲਗਾਤਾਰ ਉਹਦਾ ਸਾਥ ਦਿੱਤਾ ਜਾ ਰਿਹਾ ਹੈ ਤੇ ਮੇਰੀ ਆਵਾਜ਼ ਜਿਹੜੀ ਉਹਨਾਂ ਦੇ ਕੰਨਾਂ ਤੱਕ ਨਹੀਂ ਪਹੁੰਚ ਰਹੀ ਉਹ ਉਸ ਨੂੰ ਆਵਾਜ਼ ਨੂੰ ਆਪਣੀ ਨੂੰ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣ ਲਈ ਹੈ ਜਿਹੜੀ ਮੈਨੂੰ ਹੱਲਾ ਬੋਲ ਜਿਹੜੀ ਯਾਤਰਾ ਜਣੀ ਕਰਨੀ ਪੈ ਰਹੀ ਹੈ। ਦੇਖੋ ਜੀ ਮਹਿਮਾਨ ਜੋਗ ਕੋਟ ਦਾ ਧੰਨਵਾਦ ਕਰਦੀ ਆਂ ਤੇ ਜਿਨ੍ਹਾਂ ਨੇ ਮੇਰਾ ਇੰਨੇ ਲੰਮੇ ਸੰਗਰਸ਼ੇ ਵਿੱਚ ਦਿਖਾਟਾਂ ਮਨਕਲੀ ਸੀ। ਤੇ ਇਸ ਦੋਸ਼ੀ ਨੂੰ ਜਾਂ ਇਹਨਾਂ ਦੇ ਨਾਲ ਜਿਹੜੇ ਦੋਸ਼ੀ ਹੀ ਸਾਰਿਆਂ ਨੂੰ سزا ਦਿੱਤੀ ਮੈਂ ਸੰਕਲਪਿਤਿਆਂ ਪਰ ਇਹ ਲੋਕ ਹਜੇ ਵੀ ਰੁਕ ਨਹੀਂ ਰਹੇ ਮੇਰੇ ਤੇ ਤਸ਼ੱਦਦ ਜਿਹੜਾ ਇਹਨਾਂ ਦਾ ਲਗਾਤਾਰ ਆ ਰਹੀ ਹੈ ਇਹ ਮਾਨਜੋਗ ਕੋਰਟ ਦੇ ਆਦੇਸ਼ਾਂ ਨੂੰ ਜਿਹੜਾ ਉਹਨਾਂ ਦੀ ਉਲੰਘਣਾ ਕਰ ਰਹੇ ਨੇ ਮਾਨਜੋਗ ਕੋਰਟ ਨੂੰ ਜਿਹੜਾ ਕੁਝ ਨਹੀਂ ਸਮਝਦੇ ਇਸ ਕਰਕੇ ਇਹਨਾਂ ਦੀ ਜਿਹੜੀ ਜਿਹੜਾ ਇਹਨਾਂ ਦਾ ੱਕਾ ਉਹ ਵੱਧਦਾ ਜਾ ਰਿਹਾ ਦਿਨੋ ਦਿਨ ਪਰ ਮੈਂ ਇਹੀ ਕਹਿਣਾ ਚਾਹੁੰਨੀ ਹਾਂ ਪ੍ਰੈਸ ਮੀਡੀਆ ਦੇ ਰਾਹੀਂ ਕਿ ਜਿਹੜੇ ਲੋਕ ਮਾਨਜੋਗ ਕੋਰਟ ਦੀ ਤਾਹੀਨ ਕਰਦੇ ਨੇ ਉਹ ਵੇਖੋ ਐਸੀ ਪਰਿਵਾਰਾਂ ਦਾ ਇੱਕ ਆਮ ਨਸਾਨ ਦਾ ਕੀ ਹਾਲ ਕਰਦੇ ਹੁਣ ਜਿਸ ਬੁਗਤੀ ਆ ਫਿਰ ਐਡਵੋਕੇਟ ਉਹਨਾਂ ਦੱਸਦਾ ਕਿ ਜਿੱਦਿ ਵੀ ਕੋਈ ਕੋਈ ਲਿਖੇ ਤਾਂ ਲਗਾ ਜਿਵੇਂ ਜੇ ਤਾਂ ਉਹ ਜਿਹੜੀ ਜਿਹੜੀ ਚੀਜ਼ਾਂ ਕੀ ਗੱਲ ਉਸ ਨੂੰ ਮੈਂ ਦੱਸਣਾ ਚਾਹੁੰਦੀ ਆ ਕਿ ਮਾਨਯੋਗ ਸਪੀਮ ਕੋਰਟ ਦੇ ਆਦੇਸ਼ ਨੇ ਕਿ ਜਦੋਂ 2 ਸਾਲ ਤੋਂ ਵੱਧ ਸਜ਼ਾ ਹੁੰਦੀ ਹੈ ਤੇ ਜਿਹੜੇ ਵਧਾਇਕ ਹੁੰਦੇ ਨੇ ਕੋਈ ਵੀ objected ਨਹੀਂ ਨਾ ਨੂੰ ਬਰਖਾਸਤ ਕਰ ਦਿੱਤਾ ਜਾਂਦਾ ਹੈ ਪਰ ਇਹਨਾਂ ਵੱਲੋਂ ਜਿਹੜਾ ਮਾਨਯੋਗ ਕੋਡ ਦੀ ਤਹਿੰਨ ਕੀਤੀ ਜਾ ਰਹੀ ਮੈਂ ਪਹਿਲਾਂ ਵੀ ਕਹਿ ਰਹੀ ਤਹਿੰਨ ਕੀਤੀ ਜਾ ਰਹੀ ਹੈ ਮਾਨਯੋਗ ਕੋਡ ਦੇ ਜਿਹੜੇ ਆਰਡਰ ਕੀਤੇ ਨੇ ਜਾਂ ਉਹਨਾਂ ਨੂੰ ਇਨਸਾਫ ਦਿੱਤਾ ਹੈ ਉਹਦੇ ਉੱਤੇ ਸਵਾਲ ਜਿਹੜੇ ਖੜੇ ਕਰ ਰਹੇ ਨੇ ਲੋਕ ਇਹਨਾਂ ਨੂੰ ਨਾ ਤਾਂ ਕੋਡ ਦਾ ਕੋਈ ਡਰ ਹੈ ਤੇ ਨਾ ਹੀ ਜਿਹੜਾ ਆਮ ਲੋਕਾਂ ਦਾ ਤਾਂ ਡਰੀ ਨਹੀਂ ਹੈਗਾ ਨਾ ਹੀ ਜਿਹੜੇ ਲੋਕ ਪ੍ਰੈਸ ਦਾ ਡਰ ਰਹੇ ਨਾ ਹੀ ਜਿਹੜੇ ਆਵਾਜ਼ ਚੁੱਕਦੇ ਨੇ ਨਾ ਹੀ ਉਹਨਾਂ ਦਾ ਇਹਨਾਂ ਦਾ ਕਿ ਮਨਜ਼ੂਰ ਕੋ ਅਗੇ ਨਹੀਂ ਚੱਲਦਾ ਤਾਂ ਕਮੀ ਹੈ ਕਿ ਇਹਨਾਂ ਸੰਸਦ ਕੋਈ ਬਾਤ ਵੀ ਸੁਣਨ ਨਹੀਂ ਆਉਂਦੀ ਮੈਂ ਦੱਸਣਾ ਚਾਹੁੰਦੀ ਆ ਮੈਂ ਆਵਾਮ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੀ ਮੈਂ ਆਵਾਮ ਨੂੰ ਅਪੀਲ ਕਰਦੀ ਆ ਇੱਥੋਂ ਕਿ ਮੇਰੀ ਜਿਹੜੀ ਯਾਤਰਾ ਨਿਕਲਣ ਜਾ ਰਹੀ ਏ ਸਾਰਾ ਆਵਾਮ ਮੇਰਾ ਸਾਥ ਦੇਵੇ ਖਾਸ ਕਰਕੇ ਮੈਂ ਔਰਤਾਂ ਨੂੰ ਅਪੀਲ ਕਰਦੀ ਆ ਕਿ ਇਹੋ ਜਿਹੇ ਲੋਕ ਇਹੋ ਜਿਹੇ ਦਰਿੰਦੇ ਜਿਹੜੇ ਲੋਕਾਂ ਦੀਆਂ ਧੀਆਂ ਨਾਲ ਗਲਤ ਕਰਕੇ ਦੇ ਆਪ ਜਿਹੜੇ ਰਾਜਨੀਤੀ ਦੇ ਜਿਹੜੇ ਸੁੱਖ ਮੰਨਦੇ ਨੇ ਉਹਨਾਂ ਨੂੰ ਬਰਖਾਸਤ ਕਰਾਉਣ ਲਈ ਉਹਨਾਂ ਨੂੰ ਜੜਾ ਤੋਂ ਖਤਮ ਕਰ ਲਈ। ਮੇਰੀ ਇਸ ਯਾਤਰਾ ਵਿੱਚ ਮੇਰਾ ਸੰਯੋਗ ਦਿਓ। ਤੁਹਾਨੂੰ ਕੋ ਲੱਗਦਾ ਹੈ ਕਿ ਅਜੇ ਵੀ ਵਿਧਾਇਕ ਨੂੰ ਬਰਖਾਸਤ ਕਿਉਂ ਨਹੀਂ ਕੀਤਾ ਜਾਦਾ? ਇਸ ਕਰਕੇ ਨਹੀਂ ਕੀਤਾ ਜਾ ਰਿਹਾ ਕਿਉਂਕਿ ਉਹਨਾਂ ਦੇ ਬਹੁਤ ਜ਼ਿਆਦਾ ਕਰੀਬ ਹੈ, ਉਹਨਾਂ ਦੇ ਖਲੋਜ ਹੈ। ਉਹਨਾਂ ਦਾ ਹੀ ਲਗਾਇਆ ਹੋਇਆ ਹੈ, ਵਸ਼ਿੰਦਾ ਹੈ। ਮੈਂ ਦੱਸਣਾ ਚਾਹੁੰਨੀ ਆ ਕਿ ਲੋਕਾਂ ਦੀ ਮਜਬੂਰੀ ਬਣ ਗਈ ਸੀ ਕਿਉਂਕਿ ਲੋਕਾਂ ਨੂੰ ਕਿਤੇ ਇਨਸਾਫ ਨਹੀਂ ਸੀ ਮਿਲਿਆ ਲੋਕਾਂ ਨੂੰ ਪਿਛਲੀਆਂ ਸਰਕਾਰਾਂ ਦੇ ਜਿਹੜੇ ਉਹਨਾਂ ਦੇ ਹੱਕ ਨਹੀਂ ਸੀ ਮਿਲ ਰਹਾਇ ਮਜਬੂਰ ਨਕਾਰੋਨਾ ਆਮ ਆਦਮੀ ਪਾਰਟੀ ਲਿਆਂਦੀ ਕਿ ਇਹ ਆਮ ਲੋਕਾਂ ਦੀ ਸਰਕਾਰ ਹੈ ਆਮ ਲੋਕ ਜਿਹੜੇ ਇਹਦੇ ਵਿੱਚ ਆਉਣਗੇ ਜਿਹੜੇ ਵਧੀਆ ਲੋਕ ਆਉਣਗੇ ਤੇ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਬਚਾਉਣਗੇ ਸਾਡੇ ਹੱਕਾਂ ਦੇ ਅਧਿਕਾਰਾਂ ਦੀ ਗੱਲ ਕਰਨਗੇ ਪਰ ਇੱਥੇ ਲੋਕਾਂ ਦੀਆਂ ਉਮੀਦਾਂ ਤੇ ਪਾਣੀ ਫਿਰਿਆ ਜ ਖਾਸ ਕਰਕੇ ਔਰਤਾਂ ਦੀਆਂ ਉਮੀਦਾਂ ਤੇ ਪਾਣੀ ਫਿਰਿਆ ਇਹ ਲੋਕਾਂ ਦੀਆਂ ਕੁੜੀਆਂ ਦੀਆਂ ਇੱਜ਼ਤਾਂ ਉਛਾਲ ਲੈਂਦੇ ਨੇ ਗਰੀਬ ਲੋਕਾਂ ਦੀਆਂ ਇੱਜ਼ਤਾਂ ਉਛਾਲ ਲੈਂਦੇ ਨੇ ਠਾਣਿਆਂ ਦੇ ਵਿੱਚ ਜਾ ਕੇ ਵੇਖੋ ਵੂਮਨ ਠਾਣਿਆਂ ਦੇ ਵਿੱਚ ਉੱਥੇ ਇਹਨਾਂ ਦੇ ਬਚਿੰਦੇ ਜਾ ਕੇ ਲੋਕਾਂ ਦੀਆਂ ਧੀਆਂ ਦੇ ਇੱਜ਼ਤਾਂ ਦੇ ਜਿਹੜੇ ਸੌਦੇ ਕਰਦੇ ਨੇ ਉਹਨਾਂ ਨੂੰ ਇਨਸਾਫ਼ ਨਹੀਂ ਦਿੰਦੇ। ਬਾਅਦ ਵਿੱਚ ਅਗਰ ਇਹਨਾਂ ਤੋਂ ਇਨਸਾਫ਼ ਨਹੀਂ ਮੰਗਦਾ ਹੈ ਤੇ ਫਿਰ ਇਹ ਜਤਰਾ ਇਹ ਰੱਤ ਕੋ ਇਕੱਠੀ ਹੋ ਗਈ। ਬਿਲਕੁਲੋ ਅਗਰ ਮੈਨੂੰ ਇਨਸਾਫ਼ ਮਿਲਦਾ ਹੈ ਜਾਂ ਇਹ ਜਿਹੜਾ ਮੇਰੇ ਕੇਸ ਦਾ ਦੋਸ਼ੀ ਹੈ ਨੂੰ ਆਪਣੀ ਪਾਰਟੀ ਚੋਂ ਬਰਖਾਸਤ ਕਰ ਦਿੰਦੇ ਨੇ ਤੇ ਇਹ ਜਤਰਾ ਤੇ ਸਾਡੀ ਜਿਹੜੀ ਆ ਉੱਥੇ ਹੀ ਖਤਮ ਕਰਾਂਗੇ। ਪਰ ਜਿਹੜਾ ਸਾਡਾ ਸੰਘਰਸ਼ ਹੈ ਲੋਕਾਂ ਪ੍ਰਤੀ ਜਿਹੜਾ ਧੀਆਂ ਪ੍ਰਤੀ ਹੈ ਸੰਘਰਸ਼ ਸਾਡਾ ਜ਼ਿੰਦਗੀ ਪਰ ਜਿਹੜਾ ਚੱਲਦਾ ਰਹੇ